ਜਦੋਂ ਬੰਦੇ ਦੀ ਸੇਵਾ ਘੱਟ ਹੋਵੇ ਤੇ ਪਦਾਰਥ ਜ਼ਿਆਦਾ ਹੋਣ, ਤਾਂ ਫਿਰ ਉਹਦੇ ਕੋਲ ਪਦਾਰਥ ਸਹਾਰੇ ਨਹੀਂ ਜਾਂਦੇ। ਇੱਕ ਸਿੱਖ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਤੇ ਗੁਰੂ ਸਾਹਿਬ ਨੇ ਉਸ ਤੇ ਬਖਸ਼ਿਸ਼ਾਂ ਕੀਤੀਆਂ। ਹੰਕਾਰ ਵਿੱਚ ਉਹ ਸਿੱਖ ਗੁਰੂ ਸਾਹਿਬ ਤੋਂ ਬੇਮੁਖ ਹੋ ਗਿਆ। ਇੱਕ ਸਿੱਖ ਸੀ ਭਾਈ ਹੰਦਾਲ। ਉਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੀ ਸੇਵਾ ਕਰਨ ਵਾਸਤੇ ਆਇਆ। ਉਹ ਗੁਰੂ ਘਰ ਵਿੱਚ ਲੰਗਰਾਂ ਵਿੱਚ ਸੇਵਾ ਕਰਿਆ ਕਰਦਾ, ਆਟੇ ਪ੍ਰਸ਼ਾਦੇ ਦੀ ਸੇਵਾ ਕਰਦਾ। ਇੱਕ ਦਿਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਵਿਚਾਰ ਕੀਤਾ ਕਿ ਜਾ ਕੇ ਲੰਗਰਾਂ ਵਿੱਚ ਦੇਖੀਏ ਇਹ ਲੰਗਰ ਕਿਵੇਂ ਪੱਕ ਰਿਹਾ ਹੈ। ਜਦੋਂ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਲੰਗਰ ਵਿੱਚ ਪਹੁੰਚੇ ਤਾਂ ਭਾਈ ਹੰਦਾਲ ਨੇ ਪਰਾਤ ਵਿੱਚ ਆਟਾ ਪਾਇਆ ਹੋਇਆ ਸੀ ਤੇ ਪਾਣੀ ਪਾ ਕੇ ਆਟਾ ਗੁੰਨ ਰਿਹਾ ਸੀ। ਇੰਨੇ ਵਿੱਚ ਹੀ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਉਹਦੇ ਕੋਲ ਪਹੁੰਚ ਗਏ। ਉੱਥੇ ਸਿੱਖ ਆ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਣ ਲੱਗੇ। ਕੋਈ ਪਾਣੀ ਭਰ ਰਿਹਾ ਸੀ, ਕੋਈ ਕੁਝ ਕੰਮ ਕਰ ਰਿਹਾ ਸੀ। ਸਾਰੇ ਕੰਮ ਛੱਡ ਕੇ ਸਿੱਖਾਂ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਭਾਈ ਹੰਦਾਲ ਦੇ ਹੱਥ ਆਟੇ ਨਾਲ ਲਿਬੜੇ ਹੋਏ ਸਨ। ਸਮਾਂ ਬੜਾ ਘੱਟ ਸੀ। ਉਹ ਸੋਚ ਰਿਹਾ ਸੀ, ਮੈਂ ਗੁਰੂ ਸਾਹਿਬ ਦੇ ਚਰਨ ਕਿਵੇਂ ਛੂਆਂ, ਕਿੱਦਾਂ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਾਂ। ਭਾਈ ਹੰਦਾਲ ਸੋਚਣ ਲੱਗਿਆ, ਕਿਤੇ ਮੈਂ ਰਹਿ ਨਾ ਜਾਵਾਂ। ਮੱਥਾ ਟੇਕਣਾ ਸੀ। ਭਾਈ ਹੰਦਾਲ ਦੇ ਹੱਥ ਆਟੇ ਨਾਲ ਭਰੇ ਹੋਏ ਸਨ। ਜਿੰਨੇ ਵੀ ਸਿੱਖ ਸਨ, ਸਾਰੇ ਗੁਰੂ ਸਾਹਿਬ ਦੇ ਚਰਨਾਂ ਤੇ ਹੱਥ ਲਾ ਕੇ ਮੱਥਾ ਟੇਕਦੇ। ਭਾਈ ਹੰਦਾਲ ਮੱਥਾ ਕਿਵੇਂ ਟੇਕਦਾ, ਉਹਦੇ ਹੱਥ ਤੇ ਆਟਾ ਲੱਗਿਆ ਹੋਇਆ ਸੀ। ਸੰਗਤ ਜੀ, ਮੱਥਾ ਟੇਕਣ ਦਾ ਸਹੀ ਤਰੀਕਾ ਆਪਣੀਆਂ ਦੋਨੋਂ ਤਲੀਆਂ ਨੂੰ ਜ਼ਮੀਨ ਤੇ ਲਗਾਉਣਾ ਹੈ। ਸਾਡੇ ਮਨ ਵਿੱਚ ਇਹ ਭਾਵਨਾ ਹੋਣੀ ਚਾਹੀਦੀ ਹੈ ਕਿ ਅਸੀਂ ਦੋਨੋਂ ਹੱਥਾਂ ਨਾਲ ਗੁਰੂ ਸਾਹਿਬ ਦੇ ਚਰਨ ਪਕੜੇ ਹੋਏ ਨੇ ਤੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਰਹੇ ਹਾਂ। ਕਈ ਬੰਦੇ ਮੱਥਾ ਟੇਕਣ ਲੱਗਿਆਂ ਆਪਣੇ ਹੱਥ ਦੀਆਂ ਤਲੀਆਂ ਨੂੰ ਉੱਪਰ ਰੱਖਦੇ ਹਨ। ਇਸ ਤਰ੍ਹਾਂ ਕਰਨਾ ਗਲਤ ਹੈ। ਸਾਨੂੰ ਆਪਣੇ ਹੱਥ ਦੀਆਂ ਤਲੀਆਂ ਨੀਚੇ ਰੱਖ ਕੇ ਮੱਥਾ ਟੇਕਣਾ ਚਾਹੀਦਾ ਹੈ। ਜੇ ਅਸੀਂ ਗੁਰੂ ਸਾਹਿਬ ਨੂੰ ਆਪਣੇ ਦਿਲ ਤੋਂ ਮੱਥਾ ਟੇਕੀਏ ਤਾਂ ਗੁਰੂ ਸਾਹਿਬ ਕਿੰਨੀ ਵੱਡੀ ਬਖਸ਼ਿਸ਼ ਕਰ ਸਕਦੇ ਹੈ, ਇਹ ਤੁਹਾਨੂੰ ਇਸ ਪ੍ਰਸੰਗ ਤੋਂ ਪਤਾ ਚੱਲੇਗਾ। ਤੁਹਾਨੂੰ ਇਸ ਪ੍ਰਸੰਗ ਤੋਂ ਇਹ ਵੀ ਪਤਾ ਚੱਲੇਗਾ ਕਿ ਜੇ ਬੰਦਾ ਹੰਕਾਰ ਕਰੇ ਤਾਂ ਉਹ ਕਿਵੇਂ ਕੁਰਾਹੇ ਪੈ ਜਾਂਦਾ ਹੈ। ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜਿਹੜਾ ਸਿਰ ਗੁਰੂ ਸਾਹਿਬ ਦੇ ਅੱਗੇ ਨਹੀਂ ਝੁਕਦਾ, ਉਸ ਨੂੰ ਚੁੱਲ੍ਹੇ ਵਿੱਚ ਬਾਲਣ ਦੀ ਜਗ੍ਹਾ ਪਾ ਦੇਣਾ ਚਾਹੀਦਾ ਹੈ। ਜਿਹੜਾ ਸਿਰ ਗੁਰੂ ਸਾਹਿਬ ਦੇ ਅੱਗੇ ਝੁਕਦਾ ਹੈ, ਉਹ ਬਖਸ਼ਿਸ਼ਾਂ ਲੈਂਦਾ ਹੈ। ਹਿਮਾਯੂ ਬਾਦਸ਼ਾਹ ਗੁਰੂ ਸਾਹਿਬ ਦੇ ਅੱਗੇ ਨਹੀਂ ਝੁਕਿਆ। ਉਸ ਨੂੰ ਲੱਗਿਆ ਮੇਰੀ ਜਾਤ ਬੜੀ ਉੱਚੀ ਹੈ। ਉਹ ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਜੀ ਦੇ ਅੱਗੇ ਨਹੀਂ ਝੁਕਿਆ। ਇਸ ਵਜੋਂ ਉਹਨੂੰ ਬੜਾ ਦੁੱਖ ਮਿਲਿਆ। ਬੰਦਾ ਸੋਚਦਾ ਹੈ ਮੇਰੇ ਕੋਲ ਬੜਾ ਪੈਸਾ ਹੈ, ਬੜੀ ਦੌਲਤ ਹੈ, ਮੇਰਾ ਬੜੀ ਇੱਜ਼ਤ ਹੈ, ਬੜੀ ਮਾਨ ਹੈ, ਮੈਂ ਗੁਰੂ ਅੱਗੇ ਕਿਵੇਂ ਸਿਰ ਝੁਕਾਵਾਂ। ਗੁਰੂ ਸਾਹਿਬ ਤੋਂ ਵੱਡਾ ਇਸ ਧਰਤੀ ਤੇ ਕੋਈ ਨਹੀਂ ਤੇ ਗੁਰੂ ਸਾਹਿਬ ਦੇ ਅੱਗੇ ਸਿਰ ਝੁਕਾਉਣ ਨਾਲ ਹੀ ਸਭ ਕੁਝ ਮਿਲਦਾ ਹੈ। ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਤੇ ਸਾਰਿਆਂ ਨੇ ਹੱਥ ਰੱਖ ਕੇ ਮੱਥਾ ਟੇਕਿਆ।
ਪਰ ਭਾਈ ਹਿੰਦਾਲ ਦੇ ਹੱਥਾਂ ਨੂੰ ਆਟਾ ਲੱਗਿਆ ਹੋਇਆ ਸੀ। ਉਹਦੇ ਕੋਲ ਸਮਾਂ ਬੜਾ ਘੱਟ ਸੀ ਤੇ ਉਹ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕੇ। ਉਹ ਸੋਚਣ ਲੱਗਾ, ਜੇ ਮੈਂ ਗੁਰੂ ਸਾਹਿਬ ਦੇ ਚਰਨਾਂ ਤੇ ਹੱਥ ਰੱਖੇ ਤਾਂ ਗੁਰੂ ਸਾਹਿਬ ਦੇ ਚਰਨਾਂ ਤੇ ਆਟਾ ਲੱਗ ਜਾਏਗਾ, ਤੇ ਜੇ ਮੈਂ ਆਟੇ ਵਾਲੇ ਹੱਥ ਜ਼ਮੀਨ ਤੇ ਲਗਾ ਦਿੱਤੇ ਤਾਂ ਆਟੇ ਦਾ ਅਪਮਾਨ ਹੋ ਜਾਏਗਾ, ਤੇ ਜੇ ਮੈਂ ਗੁਰੂ ਸਾਹਿਬ ਦੇ ਅੱਗੇ ਮੱਥਾ ਨਹੀਂ ਟੇਕਿਆ ਤਾਂ ਇਹ ਗੁਰੂ ਸਾਹਿਬ ਦਾ ਨਿਰਾਦਰ ਹੋਏਗਾ। ਪਹਿਲੇ ਸਮਿਆਂ ਵਿੱਚ ਅੰਨ ਦੀ ਬੜੀ ਇੱਜ਼ਤ ਕਰਦੇ ਸਨ। ਜਦੋਂ ਪਹਿਲੇ ਸਮਿਆਂ ਵਿੱਚ ਆਟਾ ਪਾਣਾ ਤਾਂ ਰੱਬ ਦਾ ਧੰਨਵਾਦ ਕਰਨਾ ਕਿ ਤੇਰਾ ਸ਼ੁਕਰ ਹੈ, ਹੇ ਪਰਮਾਤਮਾ, ਤੂੰ ਸਾਨੂੰ ਅੰਨ ਖਾਣ ਵਾਸਤੇ ਦਿੱਤਾ ਹੈ। ਅੱਜ ਅਸੀਂ ਅੰਨ ਦਾ ਨਿਰਾਦਰ ਕਰਦੇ ਹਾਂ। ਅੰਨ ਦਾ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ। ਜਿੰਨਾ ਅਸੀਂ ਖਾਣਾ ਹੈ, ਸਾਨੂੰ ਓਨਾ ਹੀ ਲੰਗਰ ਪਾਉਣਾ ਚਾਹੀਦਾ ਹੈ। ਵਾਧੂ ਪਵਾ ਲੈਣਾ, ਫਿਰ ਅੰਨ ਨਾ ਖਾਣਾ, ਇਹ ਅੰਨ ਦੀ ਬੇਕਦਰੀ ਹੈ। ਆਪਣੇ ਘਰ ਵਿੱਚ ਵੀ ਇੱਦਾਂ ਹੀ ਕਰਨਾ ਚਾਹੀਦਾ ਹੈ। ਜਿੰਨਾ ਖਾਣਾ ਹੈ ਓਨਾ ਪਵਾਓ। ਵਾਧੂ ਦਾ ਖਾਣਾ ਤੇ ਵਾਧੂ ਦਾ ਬਣਾਉਣਾ, ਇਹ ਅੰਨ ਦੀ ਬੇਕਦਰੀ ਹੈ। ਭਾਈ ਹਿੰਦਾਲ ਆਪਣੇ ਮਨ ਵਿੱਚ ਸੋਚਣ ਲੱਗਾ, ਜੇ ਮੈਂ ਗੁਰੂ ਸਾਹਿਬ ਦੇ ਅੱਗੇ ਮੱਥਾ ਨਹੀਂ ਟੇਕਿਆ ਤਾਂ ਮੈਂ ਗੁਰੂ ਸਾਹਿਬ ਦੀ ਖੁਸ਼ੀ ਨਹੀਂ ਲੈ ਸਕਦਾ, ਤੇ ਜੇ ਮੈਂ ਗੁਰੂ ਸਾਹਿਬ ਦੇ ਚਰਨਾਂ ਤੇ ਹੱਥ ਰੱਖ ਦਿੱਤਾ ਤਾਂ ਗੁਰੂ ਸਾਹਿਬ ਦੇ ਚਰਨਾਂ ਤੇ ਆਟਾ ਲੱਗ ਜਾਏਗਾ। ਉਸ ਕੋਲ ਸਮਾਂ ਨਹੀਂ ਸੀ। ਜੇ ਉਹਦੇ ਕੋਲ ਸਮਾਂ ਹੁੰਦਾ ਤਾਂ ਉਹ ਹੱਥ ਧੋ ਕੇ ਆ ਜਾਂਦਾ। ਉਸਨੇ ਆਪਣੇ ਮਨ ਵਿੱਚ ਜਲਦੀ ਫੈਸਲਾ ਕੀਤਾ। ਉਹਨੇ ਆਪਣੇ ਹੱਥ ਪਿੱਛੇ ਕਰ ਲਏ ਤੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ ਤਾਂ ਕਿ ਗੁਰੂ ਸਾਹਿਬ ਦੇ ਚਰਨਾਂ ਨੂੰ ਆਟਾ ਨਾ ਲੱਗੇ। ਧੰਨ ਸ਼੍ਰੀ ਗੁਰੂ ਅਮਰਦਾਸ ਜੀ ਅੰਤਰਜਾਮੀ ਸਨ। ਉਹਨਾਂ ਨੂੰ ਸਭ ਬਾਰੇ ਪਤਾ ਹੈ, ਉਹਨਾਂ ਨੂੰ ਹਰੇਕ ਦੀ ਦਿਲ ਬਾਰੇ ਪਤਾ ਹੈ। ਗੁਰੂ ਸਾਹਿਬ ਨੂੰ ਅੰਦਰ ਦੀ ਗੱਲ ਪਤਾ ਸੀ ਕਿ ਸਾਡੇ ਚਰਨਾਂ ਤੇ ਆਟਾ ਨਾ ਲੱਗ ਜਾਏ, ਇਸ ਲਈ ਸਿੱਖ ਨੇ ਆਪਣੇ ਹੱਥ ਪਿੱਛੇ ਕਰ ਲਏ। ਗੁਰੂ ਸਾਹਿਬ ਨੇ ਜਦੋਂ ਸਿੱਖ ਦੀ ਇਹ ਭਾਵਨਾ ਦੇਖੀ ਤਾਂ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ। ਗੁਰੂ ਸਾਹਿਬ ਬੜੀਆਂ ਛੋਟੀਆਂ ਚੀਜ਼ਾਂ ਤੋਂ ਪ੍ਰਸੰਨ ਹੋ ਜਾਂਦੇ ਨੇ। ਜੇ ਤੁਹਾਡੀ ਭਾਵਨਾ ਸਾਫ਼ ਹੈ ਤਾਂ ਗੁਰੂ ਸਾਹਿਬ ਅਨੇਕ ਬਖਸ਼ਿਸ਼ਾਂ ਕਰ ਦਿੰਦੇ ਨੇ। ਗੁਰੂ ਸਾਹਿਬ ਛੋਟੇ ਕੰਮ ਤੋਂ ਪ੍ਰਸੰਨ ਹੋ ਜਾਂਦੇ ਨੇ, ਪਰ ਭਾਵਨਾ ਵੱਡੀ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਨੂੰ ਮੱਥਾ ਤਾਂ ਦੂਜਿਆਂ ਨੇ ਵੀ ਟੇਕਿਆ ਸੀ, ਪਰ ਭਾਈ ਹਿੰਦਾਲ ਜੀ ਦੀ ਭਾਵਨਾ ਦੂਜਿਆਂ ਤੋਂ ਵੱਡੀ ਸੀ। ਗੁਰੂ ਸਾਹਿਬ ਨੇ ਭਾਈ ਹਿੰਦਾਲ ਨੂੰ ਕਿਰਪਾ ਦ੍ਰਿਸ਼ਟੀ ਨਾਲ ਤੱਕਿਆ। ਉਹਨਾਂ ਨੇ ਰਿੱਧੀਆਂ ਸਿੱਧੀਆਂ ਤੇ ਬੇਅੰਤ ਤਾਕਤਾਂ ਭਾਈ ਹਿੰਦਾਲ ਨੂੰ ਦੇ ਦਿੱਤੀਆਂ। ਗੁਰੂ ਸਾਹਿਬ ਦੀ ਤੱਕਣੀ ਬਹੁਤ ਹੈ। ਜੇ ਗੁਰੂ ਸਾਹਿਬ ਇੱਕ ਵਾਰੀ ਤੱਕ ਲੈਣ ਤਾਂ ਉਹ ਬੰਦਾ ਤਰ ਜਾਂਦਾ ਹੈ। ਗੁਰੂ ਸਾਹਿਬ ਤਾਂ ਇੱਕ ਤੱਕਣੀ ਵਿੱਚ ਜਨਮਾਂ ਜਨਮਾਂ ਦੇ ਪਾਪ ਕੱਟ ਦਿੰਦੇ ਨੇ। ਧੰਨ ਗੁਰੂ ਅਮਰਦਾਸ ਜੀ ਨੇ ਭਾਈ ਹਿੰਦਾਲ ਨੂੰ ਕਿਰਪਾ ਦ੍ਰਿਸ਼ਟੀ ਨਾਲ ਦੇਖਿਆ। ਜਿਹੜਾ ਵੀ ਗੁਰੂ ਘਰ ਵਿੱਚ ਅੱਛੀ ਸੋਚ ਨਾਲ ਆਉਂਦਾ ਹੈ ਤੇ ਗੁਰੂ ਸਾਹਿਬ ਵਾਸਤੇ ਅੰਤਰ ਦਾ ਪ੍ਰੇਮ ਲੈ ਕੇ ਆਉਂਦਾ ਹੈ, ਉਹ ਆਪਣੀਆਂ ਝੋਲੀਆਂ ਇੱਥੋਂ ਦੀ ਭਰ ਕੇ ਲੈ ਕੇ ਜਾਂਦਾ ਹੈ। ਗੁਰੂ ਘਰ ਵਿੱਚ ਜੇ ਕੋਈ ਛੋਟੀ ਜਿਹੀ ਵੀ ਸੇਵਾ ਕਰੇ ਤਾਂ ਗੁਰੂ ਸਾਹਿਬ ਬੇਅੰਤ ਬਖਸ਼ਿਸ਼ਾਂ ਕਰ ਦਿੰਦੇ ਨੇ। ਜਦੋਂ ਸਿੱਖ ਵਿੱਚ ਭਾਵਨਾ ਨਹੀਂ ਹੁੰਦੀ ਤਾਂ ਕੀ ਨੁਕਸਾਨ ਹੁੰਦਾ ਹੈ?
ਕਲਗੀਧਰ ਪਾਤਸ਼ਾਹ ਜੀ ਉੱਚ ਦਾ ਪੀਰ ਬਣ ਕੇ ਗਏ। ਤਾਂ ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਪੁੱਛਿਆ, ਤੇਰੇ ਕੋਲ ਘੋੜਾ ਹੈ? ਤਾਂ ਉਹ ਸਿੱਖ ਆਪਣੇ ਘਰੋਂ ਇੱਕ ਖੱਚਰ ਲਿਆਇਆ। ਅਸਲ ਵਿੱਚ ਉਹਦੇ ਕੋਲ ਬੜਾ ਸੋਹਣਾ ਘੋੜਾ ਸੀ, ਪਰ ਉਹ ਗੁਰੂ ਸਾਹਿਬ ਨੂੰ ਨਹੀਂ ਸੀ ਦੇਣਾ ਚਾਹੁੰਦਾ। ਉਹ ਸੋਚਣ ਲੱਗਾ, ਜੇ ਮੈਂ ਘੋੜਾ ਗੁਰੂ ਸਾਹਿਬ ਨੂੰ ਦੇ ਦਿੱਤਾ ਤਾਂ ਗੁਰੂ ਸਾਹਿਬ ਤਾਂ ਇੱਥੋਂ ਚਲੇ ਜਾਣਗੇ ਤੇ ਮੇਰਾ ਘੋੜਾ ਵੀ ਨਾਲ ਲੈ ਜਾਣਗੇ। ਤਾਂ ਉਹ ਇੱਕ ਖੱਚਰ ਗੁਰੂ ਸਾਹਿਬ ਕੋਲ ਲਿਆਇਆ ਤੇ ਕਹਿਣ ਲੱਗਾ, ਮੇਰੇ ਕੋਲ ਇਹੀ ਹੈ। ਕਲਗੀਧਰ ਪਾਤਸ਼ਾਹ ਜੀ ਤਾਂ ਅੰਤਰਜਾਮੀ ਸਨ, ਉਹ ਸਭ ਦੀਆਂ ਦਿਲਾਂ ਦੀ ਜਾਣਦੇ ਨੇ, ਉਹ ਸਭ ਕੁਝ ਜਾਣਦੇ ਨੇ ਕਿ ਉਸ ਸਿੱਖ ਦੇ ਮਨ ਵਿੱਚ ਕੀ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਨਾ ਰਹੇਗਾ ਘੋੜਾ ਤੇ ਨਾ ਰਹੇਗਾ ਘੋੜੇ ਦਾ ਮਾਲਕ। ਤਾਂ ਗੁਰੂ ਸਾਹਿਬ ਉੱਥੋਂ ਦੀ ਚਲੇ ਗਏ। ਜਦੋਂ ਉਹ ਸਿੱਖ ਆਪਣੇ ਘਰ ਗਿਆ ਤਾਂ ਉਹਦਾ ਘੋੜਾ ਮਰਿਆ ਪਿਆ ਸੀ। ਉੱਥੇ ਇੱਕ ਸੱਪ ਬੈਠਾ ਹੋਇਆ ਸੀ। ਉਹਨੇ ਉਸ ਸਿੱਖ ਨੂੰ ਵੀ ਡਸ ਲਿਆ ਤੇ ਉਹ ਸਿੱਖ ਵੀ ਉੱਥੇ ਹੀ ਮਰ ਗਿਆ। ਘੋੜਾ ਵੀ ਮਰ ਗਿਆ ਤੇ ਉਹ ਵੀ ਮਰ ਗਿਆ। ਸੰਗਤ ਜੀ, ਅਸੀਂ ਜਦੋਂ ਵੀ ਗੁਰੂ ਸਾਹਿਬ ਦੇ ਕੋਲ ਜਾਈਏ ਤਾਂ ਸਾਫ਼ ਨੀਅਤ ਨਾਲ ਜਾਈਏ। ਗੁਰੂ ਸਾਹਿਬ ਵਾਸਤੇ ਅਥਾਹ ਪ੍ਰੇਮ ਲੈ ਕੇ ਜਾਣਾ ਹੈ। ਗੁਰੂ ਸਾਹਿਬ ਕਦੋਂ ਕਿਰਪਾ ਕਰਦੇ ਨੇ ਇਹ ਪਤਾ ਨਹੀਂ ਹੁੰਦਾ। ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਬਾਰਾਂ ਸਾਲ ਗਾਗਰ ਵਿੱਚ ਪਾਣੀ ਭਰਿਆ, ਸਾਨੂੰ ਇਹ ਸਮਝਾਉਣ ਵਾਸਤੇ ਕਿ ਜੇ ਅਸੀਂ ਗੁਰੂ ਸਾਹਿਬ ਦੀ ਸੇਵਾ ਕਰਾਂਗੇ ਤਾਂ ਹੀ ਅਸੀਂ ਗੁਰੂ ਸਾਹਿਬ ਦੀ ਬਖਸ਼ਿਸ਼ ਨੂੰ ਸਾਂਭ ਸਕਦੇ ਹਾਂ। ਜੇ ਬੰਦਾ ਥੋੜ੍ਹੀ ਸੇਵਾ ਕਰੇ ਤੇ ਬਖਸ਼ਿਸ਼ ਵਾਧੂ ਮਿਲ ਜਾਏ ਤਾਂ ਫੇਰ ਬੰਦਾ ਭਟਕ ਜਾਂਦਾ ਹੈ। ਭਾਂਡਾ ਵਧੀਆ ਹੋਏਗਾ ਤਾਂ ਹੀ ਉਹ ਵਸਤੂ ਨੂੰ ਸਾਂਭੇਗਾ। ਜੇ ਭਾਂਡਾ ਮਾੜਾ ਹੋਵੇ ਤਾਂ ਉਹ ਵਸਤੂ ਨੂੰ ਸਾਂਭ ਨਹੀਂ ਸਕਦਾ। ਜਿਹੜਾ ਸਾਡਾ ਹਿਰਦਾ ਹੈ ਉਹ ਵੀ ਭਾਂਡੇ ਸਮਾਨ ਹੈ ਤੇ ਵਸਤੂ ਹੈ ਗੁਰੂ ਸਾਹਿਬ ਦੀ ਬਖਸ਼ਿਸ਼। ਜੇ ਗੁਰੂ ਸਾਹਿਬ ਤੋਂ ਬਖਸ਼ਿਸ਼ ਲੈਣੀ ਹੈ ਤਾਂ ਹਿਰਦੇ ਦਾ ਭਾਂਡਾ ਵੱਡਾ ਹੋਣਾ ਚਾਹੀਦਾ ਹੈ। ਜੇ ਭਾਂਡਾ ਕੱਚਾ ਹੈ ਤਾਂ ਗੁਰੂ ਸਾਹਿਬ ਦੀ ਵਸਤੂ ਨੂੰ ਨਹੀਂ ਸਾਂਭ ਸਕਦਾ। ਭਾਂਡਾ ਸਾਫ਼ ਤੇ ਵੱਡਾ ਕਰਨ ਵਾਸਤੇ ਸਾਨੂੰ ਕੀ ਕਰਨਾ ਪਏਗਾ? ਸਾਨੂੰ ਵੱਧ ਤੋਂ ਵੱਧ ਸੇਵਾ ਕਰਨੀ ਪਏਗੀ। ਸਾਨੂੰ ਵੱਧ ਤੋਂ ਵੱਧ ਗੁਰੂ ਮੰਤਰ ਦਾ ਜਾਪ ਕਰਨਾ ਪਏਗਾ, ਮੂਲ ਮੰਤਰ ਦਾ ਜਾਪ ਕਰਨਾ ਪਏਗਾ, ਅੱਛੀ ਨੀਅਤ ਰੱਖਣੀ ਪਏਗੀ, ਗੁਰੂ ਸਾਹਿਬ ਦੀ ਸੇਵਾ ਕਰਨੀ ਪਏਗੀ। ਜੇ ਬੰਦਾ ਗੁਰੂ ਸਾਹਿਬ ਨਾਲ ਚੰਗਾ ਹੈ ਤਾਂ ਬਾਕੀਆਂ ਨਾਲ ਵੀ ਚੰਗਾ ਹੀ ਹੋਏਗਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਗੁਰੂ ਘਰ ਆ ਕੇ ਸਿਰ ਝੁਕਾਉਂਦਾ ਰਹੇ ਤੇ ਬਾਹਰ ਜਾ ਕੇ ਉਹ ਰਿਸ਼ਵਤਾਂ ਖਾਂਦਾ ਰਹੇ। ਉਹ ਹਰ ਪਾਸੋਂ ਆਪਣੇ ਜੀਵਨ ਨੂੰ ਉੱਚਾ ਸੁੱਚਾ ਰੱਖੇ, ਉਹ ਆਪਣੀ ਨੀਅਤ ਚੰਗੀ ਰੱਖੇ ਤੇ ਗੁਰੂ ਸਾਹਿਬ ਦੇ ਨਿਯਮਾਂ ਅਨੁਸਾਰ ਆਪਣਾ ਜੀਵਨ ਬਤੀਤ ਕਰੇ, ਤਾਂ ਉਸ ਦਾ ਭਾਂਡਾ ਵੱਡਾ ਵੀ ਹੋ ਜਾਏਗਾ ਤੇ ਸਾਫ਼ ਵੀ ਹੋ ਜਾਏਗਾ। ਉਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੂੰ ਸਾਂਭਣ ਵਾਸਤੇ ਤਿਆਰ ਹੋ ਜਾਏਗਾ। ਜਿਹੜੇ ਭਾਂਡੇ ਕੱਚੇ ਹੁੰਦੇ ਨੇ, ਜ਼ਿਆਦਾ ਸਮੇਂ ਵਾਸਤੇ ਉਹਨਾਂ ਵਿੱਚ ਪਾਣੀ ਨਹੀਂ ਰਹਿੰਦਾ। ਪਾਣੀ ਉਹਨਾਂ ਵਿੱਚੋਂ ਬੂੰਦ-ਬੂੰਦ ਕਰਕੇ ਸਿਮ ਜਾਂਦਾ ਹੈ। ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਬੜੀਆਂ ਵੱਡੀਆਂ ਨੇ, ਉਹਨਾਂ ਨੂੰ ਸਾਂਭਣਾ ਬੜਾ ਮੁਸ਼ਕਿਲ ਹੈ। ਕਮਾਈ ਤੇ ਬੰਦਗੀ ਤੋਂ ਬਿਨਾਂ ਇਹ ਬਖਸ਼ਿਸ਼ਾਂ ਨਹੀਂ ਰਹਿੰਦੀਆਂ।
ਜੇ ਸ਼ੇਰਨੀ ਦਾ ਦੁੱਧ ਕਿਸੇ ਨੇ ਪਾਉਣਾ ਹੋਵੇ ਤਾਂ ਉਹਦੇ ਵਾਸਤੇ ਸੋਨੇ ਦਾ ਭਾਂਡਾ ਚਾਹੀਦਾ ਹੈ। ਸ਼ੇਰਨੀ ਦਾ ਦੁੱਧ ਇੰਨਾ ਤਾਕਤਵਰ ਹੈ, ਉਹ ਸਿਰਫ ਸੋਨੇ ਦੇ ਭਾਂਡੇ ਦੇ ਵਿੱਚ ਹੀ ਰਹਿੰਦਾ ਹੈ। ਜਿਵੇਂ ਸ਼ੇਰਨੀ ਦੇ ਦੁੱਧ ਵਾਸਤੇ ਸੋਨੇ ਦੀ ਭਾਂਡੇ ਦੀ ਜ਼ਰੂਰਤ ਹੈ, ਇਸੇ ਤਰ੍ਹਾਂ ਗੁਰੂ ਸਾਹਿਬ ਦੀ ਬਖਸ਼ਿਸ਼ ਵਾਸਤੇ ਸਾਫ਼ ਤੇ ਸੋਨੇ ਵਰਗੇ ਹਿਰਦੇ ਦੀ ਲੋੜ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਤਾਂ ਹੀ ਖਲੋਂਦੀ ਹੈ, ਨਹੀਂ ਤਾਂ ਬਚਨ ਨਿਕਲ ਜਾਂਦੇ ਨੇ। ਭਾਈ ਹਿੰਦਾਲ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਹਿੰਦਾਲ ਚਲੇ ਜਾਓ। ਤੀਹ ਪੈਂਤੀ ਪਿੰਡਾਂ ਦੀ ਸੰਭਾਲ ਗੁਰੂ ਸਾਹਿਬ ਨੇ ਭਾਈ ਹਿੰਦਾਲ ਨੂੰ ਦੇ ਦਿੱਤੀ। ਗੁਰੂ ਸਾਹਿਬ ਉਹਨਾਂ ਨੂੰ ਕਹਿਣ ਲੱਗੇ, ਤੁਸੀਂ ਪ੍ਰਚਾਰ ਕਰੋ ਤੇ ਉਹ ਤੁਹਾਡਾ ਸਜਦਾ ਕਰਨਗੇ। ਜੇ ਉਹ ਤੁਹਾਨੂੰ ਮੱਥਾ ਟੇਕਣ ਤਾਂ ਤੁਸੀਂ ਨਾ ਰੋਕਣਾ, ਉਹ ਤੁਹਾਨੂੰ ਮੱਥਾ ਟੇਕ ਸਕਦੇ ਨੇ। ਇੱਥੇ ਸੰਗਤ ਦੇਣ ਦਾ ਭਾਵ ਇਹ ਸੀ ਕਿ ਅਸੀਂ ਤੁਹਾਨੂੰ ਆਪਣੇ ਵਰਗਾ ਬਣਾ ਰਹੇ ਹਾਂ। ਜਿਵੇਂ ਲੋਕ ਸਾਨੂੰ ਮੱਥਾ ਟੇਕ ਕੇ ਉਪਦੇਸ਼ ਲੈਂਦੇ ਨੇ ਤੇ ਮੁਕਤ ਹੁੰਦੇ ਨੇ, ਇਸੇ ਤਰ੍ਹਾਂ ਸਿੱਖ ਤੁਹਾਨੂੰ ਮੱਥਾ ਟੇਕ ਕੇ ਉਪਦੇਸ਼ ਲੈ ਕੇ ਮੁਕਤ ਹੋਣਗੇ। ਗੁਰੂ ਸਾਹਿਬ ਨੇ ਇੰਨੀ ਵੱਡੀ ਦਾਤ ਭਾਈ ਹਿੰਦਾਲ ਨੂੰ ਦੇ ਦਿੱਤੀ। ਤਰਨ ਤਾਰਨ ਦੇ ਨੇੜੇ ਜੰਡਿਆਲਾ ਗੁਰੂ ਇੱਕ ਨਗਰ ਹੈ। ਉੱਥੋਂ ਦੇ ਤੀਹ ਪੈਂਤੀ ਪਿੰਡਾਂ ਦੀ ਸੰਗਤ ਭਾਈ ਹਿੰਦਾਲ ਨੂੰ ਦੇ ਦਿੱਤੀ। ਗੁਰੂ ਸਾਹਿਬ ਨੇ ਕਿਹਾ, ਤੂੰ ਇੱਥੇ ਪ੍ਰਚਾਰ ਕਰਨਾ ਹੈ ਤੇ ਸੰਗਤ ਨੂੰ ਗੁਰੂ ਨਾਲ ਜੋੜਨਾ ਹੈ। ਸੰਗਤ ਜੀ, ਭਾਈ ਹਿੰਦਾਲ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਉਹਨਾਂ ਨੇ ਆਪਣੇ ਹੱਥ ਪਿੱਛੇ ਕਰ ਲਏ ਕਿ ਕਿਤੇ ਗੁਰੂ ਸਾਹਿਬ ਦੇ ਚਰਨਾਂ ਨੂੰ ਆਟਾ ਨਾ ਲੱਗ ਜਾਏ। ਇੱਥੇ ਗੱਲ ਸਾਫ਼ ਨੀਅਤ ਤੇ ਪਿਆਰ ਦੀ ਸੀ, ਇਸ ਕਰਕੇ ਉਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਲੈ ਗਏ। ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ, ਮੱਥਾ ਟੇਕਣਾ ਕੋਈ ਛੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਕੀ ਪਤਾ ਗੁਰੂ ਸਾਹਿਬ ਕਦੋਂ ਕੀ ਬਖਸ਼ਿਸ਼ਾਂ ਕਰ ਦੇਣ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਹਿੰਦਾਲ, ਤੈਨੂੰ ਮਾਫੀ ਦਿੱਤੀ, ਤੂੰ ਸੰਗਤ ਕੋਲੋਂ ਮੱਥਾ ਟਿਕਾ ਸਕਦਾ ਹੈ, ਤੈਨੂੰ ਇਸ ਚੀਜ਼ ਦੀ ਖੁੱਲ੍ਹ ਹੈ। ਤੇਰੇ ਚਰਨਾਂ ਵਿੱਚ ਜਦੋਂ ਵੀ ਸਿੱਖ ਸੰਗਤ ਨਮਸਕਾਰ ਕਰੇਗੀ, ਉਹ ਨਮਸਕਾਰ ਸਾਡੇ ਚਰਨਾਂ ਤੱਕ ਆਪੇ ਹੀ ਪਹੁੰਚ ਜਾਏਗੀ। ਭਾਈ ਹਿੰਦਾਲ ਦੇ ਘਰ ਦੇ ਹਾਲਾਤ ਬੜੇ ਖਰਾਬ ਸਨ। ਉਹਨਾਂ ਦੇ ਘਰ ਵਿੱਚ ਨਾ ਤਾਂ ਪ੍ਰਸ਼ਾਦਾ ਸੀ ਤੇ ਨਾ ਹੀ ਕੱਪੜੇ ਪਾਉਣ ਨੂੰ ਸਨ, ਪਰ ਗੁਰੂ ਸਾਹਿਬ ਨੇ ਉਸ ਨੂੰ ਬਾਦਸ਼ਾਹ ਬਣਾ ਦਿੱਤਾ। ਇੱਥੇ ਗੁਰੂ ਸਾਹਿਬ ਸਾਨੂੰ ਹਿਦਾਇਤ ਦੇ ਰਹੇ ਨੇ, ਸਿੱਖਾ ਤੂੰ ਸਾਡੇ ਕੋਲ ਆਂਦਾ ਜਾਂਦਾ ਰਹੀਂ, ਐਦਾਂ ਨਹੀਂ ਕਿ ਤੂੰ ਬੰਦ ਕਰ ਦਿੱਤਾ। ਜਦੋਂ ਵੀ ਕੋਈ ਸਮਾਗਮ ਹੋਵੇ, ਜੋੜ ਮੇਲਾ ਹੋਵੇ, ਗੁਰਪੁਰਬ ਹੋਵੇ, ਤੂੰ ਇੱਥੇ ਸਾਡੇ ਕੋਲ ਹਾਜ਼ਰੀ ਲਗਾ ਕੇ ਜਾਣਾ ਹੈ। ਧੰਨ ਸ਼੍ਰੀ ਗੁਰੂ ਅਮਰਦਾਸ ਜੀ ਕਹਿਣ ਲੱਗੇ, ਭਾਈ ਹਿੰਦਾਲ, ਇਵੇਂ ਨਹੀਂ ਕਹਿਣਾ ਕਿ ਮੈਂ ਗੁਰੂ ਹਾਂ। ਗੁਰੂ ਸਾਹਿਬ ਭਾਈ ਹਿੰਦਾਲ ਨੂੰ ਇੱਥੇ ਹਦਾਇਤ ਦੇ ਰਹੇ ਨੇ, ਤੁਸੀਂ ਮੱਥਾ ਟਿਕਾ ਲੈਣਾ, ਪਰ ਇਹ ਨਾ ਕਹਿਣਾ ਕਿ ਤੁਸੀਂ ਗੁਰੂ ਹੋ, ਕਿਉਂਕਿ ਅਗਲੀ ਗੱਦੀ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਮਿਲਣੀ ਹੈ।
ਤੂੰ ਗੁਰੂ ਬਣ ਕੇ ਨਾ ਬਹਿ ਜਾਈਂ। ਗੁਰੂ ਬਣਨ ਦਾ ਅਧਿਕਾਰ ਸਾਡੇ ਤੋਂ ਬਾਅਦ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਹੈ। ਤੂੰ ਸਾਰੀ ਸੰਗਤ ਨੂੰ ਸਾਡੇ ਕੋਲ ਲਿਆ ਕੇ ਜੋੜਨਾ ਵੀ ਹੈ। ਗੁਰੂ ਸਾਹਿਬ ਭਾਈ ਹਿੰਦਾਲ ਨੂੰ ਕਹਿਣ ਲੱਗੇ, ਜੇ ਤੂੰ ਗੁਰੂ ਬਣ ਕੇ ਬਹਿ ਗਿਆ ਤਾਂ ਫਿਰ ਤੈਨੂੰ ਢੋਈ ਨਹੀਂ ਮਿਲੇਗੀ। ਨਾ ਹੀ ਤੈਨੂੰ ਇੱਥੇ ਢੋਈ ਮਿਲੇਗੀ, ਨਾ ਹੀ ਤੈਨੂੰ ਉਸ ਲੋਕ ਵਿੱਚ ਢੋਈ ਮਿਲੇਗੀ। ਸਾਡੇ ਇਹ ਬਚਨ ਚੇਤੇ ਰੱਖੀਂ, ਦੋਹਾਂ ਲੋਕਾਂ ਵਿੱਚੋਂ ਧੱਕਿਆ ਜਾਏਗਾ। ਭਾਈ ਹਿੰਦਾਲ, ਤੂੰ ਆਪਣੇ ਮੂੰਹੋਂ ਇਹ ਕਹਿਣਾ ਹੈ, ਧੰਨ ਗੁਰੂ, ਧੰਨ ਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ। ਇਹ ਜਾਪ ਆਪਣੇ ਮੁਖੋਂ ਤੇ ਸਾਰੀ ਸੰਗਤ ਦੇ ਮੁਖੋਂ ਕਰਾਉਣਾ ਹੈ। ਸੰਗਤ ਜੀ, ਜਦੋਂ ਬਖਸ਼ਿਸ਼ ਜਲਦੀ ਮਿਲ ਜੇ ਫਿਰ ਉਹ ਪਚਾ ਨਹੀਂ ਸਕਦਾ, ਫਿਰ ਉਹ ਆਪੇ ਤੋਂ ਬਾਹਰ ਹੋ ਜਾਂਦੀ ਹੈ। ਭਾਈ ਹਿੰਦਾਲ ਨੂੰ ਵੀ ਬਖਸ਼ਿਸ਼ ਛੇਤੀ ਮਿਲ ਗਈ, ਉਹ ਬਖਸ਼ਿਸ਼ ਨੂੰ ਪਚਾ ਨਹੀਂ ਸਕਿਆ। ਕਰੋੜਾਂ ਵਿੱਚੋਂ ਵਿਅਕਤੀ ਵਿਰਲਾ ਹੋਏਗਾ ਜਿਹਨੂੰ ਧਨ ਮਿਲਣ ਤੇ ਹੰਕਾਰ ਨਾ ਹੋਇਆ ਹੋਵੇ। ਜੇ ਮਾਇਆ ਆਏ ਤਾਂ ਹੰਕਾਰ ਨਾ ਹੋਏ। ਜੇ ਕਿਸੇ ਨੂੰ ਮਾਨ ਸਨਮਾਨ ਮਿਲ ਜਾਏ ਤਾਂ ਉਹ ਆਕੜੇ ਨਾ। ਜੇ ਬੰਦਾ ਸਮਝੇ ਇਹ ਮੇਰਾ ਮਾਨ ਨਹੀਂ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਗੁਰੂ ਸਾਹਿਬ ਦਾ ਮਾਨ ਸਨਮਾਨ ਹੈ। ਇਸ ਤਰ੍ਹਾਂ ਸੰਸਾਰ ਵਿੱਚ ਕੋਈ ਵਿਰਲਾ ਹੀ ਸੋਚੇਗਾ। ਜਦੋਂ ਬੰਦੇ ਨੂੰ ਮਾਨ ਸਨਮਾਨ ਮਿਲ ਜਾਏ, ਤਾਕਤ ਮਿਲ ਜਾਏ, ਪੈਸਾ ਮਿਲ ਜਾਏ, ਉਸ ਨੂੰ ਫੇਰ ਬਚਾਉਣਾ ਬੜਾ ਮੁਸ਼ਕਿਲ ਹੈ। ਉਸ ਨੂੰ ਉਹੀ ਬਚਾ ਸਕਦਾ ਹੈ ਜਿਹੜਾ ਸਮਝੇ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਸਭ ਕੁਝ ਗੁਰੂ ਸਾਹਿਬ ਦੇ ਕਰਕੇ ਹੈ ਤੇ ਇਹ ਸਭ ਕੁਝ ਗੁਰੂ ਪਾਤਸ਼ਾਹ ਜੀ ਦਾ ਹੈ। ਭਾਈ ਹਿੰਦਾਲ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਨਹੀਂ ਪਚੀ, ਉਸ ਨੂੰ ਹੰਕਾਰ ਆ ਗਿਆ। ਉਹ ਕਹਿਣ ਲੱਗਾ, ਜੇ ਲੋਕ ਮੈਨੂੰ ਮੱਥਾ ਟੇਕ ਸਕਦੇ ਨੇ ਤਾਂ ਮੈਂ ਗੁਰੂ ਕਿਉਂ ਨਹੀਂ ਹਾਂ? ਮੈਂ ਗੁਰੂ ਹੀ ਹਾਂ। ਭਾਈ ਹਿੰਦਾਲ ਨੇ ਬਖਸ਼ਿਸ਼ਾਂ ਲੈ ਕੇ ਗੁਰੂ ਸਾਹਿਬ ਜੀ ਨੂੰ ਭੁਲਾ ਦਿੱਤਾ। ਉਹ ਕਹਿਣ ਲੱਗਾ, ਕੌਣ ਹੈ ਗੁਰੂ ਅਮਰਦਾਸ? ਜੋ ਹਾਂ ਮੈਂ ਹੀ ਹਾਂ। ਉਸ ਦੇ ਘਰ ਵਿੱਚ ਖਾਣ ਵਾਸਤੇ ਕੁਝ ਨਹੀਂ ਸੀ, ਪਾਣ ਵਾਸਤੇ ਕੁਝ ਨਹੀਂ ਸੀ, ਪਰ ਜਦੋਂ ਗੁਰੂ ਸਾਹਿਬ ਨੇ ਉਸ ਨੂੰ ਬਾਦਸ਼ਾਹ ਬਣਾ ਦਿੱਤਾ, ਉਸ ਦੇ ਐਸੇ ਹਾਲਾਤ ਬਣ ਗਏ, ਹੰਕਾਰ ਦੇ ਕਾਰਨ ਉਸ ਦਾ ਮਨ ਬਦਲ ਗਿਆ। ਹੁਣ ਹਿੰਦਾਲ ਇਹ ਨਹੀਂ ਸੀ ਕਹਿੰਦਾ ਕਿ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਉਹ ਲੋਕਾਂ ਨੂੰ ਕਹਿਣ ਲੱਗਾ, ਮੇਰੇ ਪੂਰਬਲੇ ਜਨਮਾਂ ਦੇ ਕਰਮ ਨੇ, ਮੇਰੇ ਪੂਰਬਲੇ ਜਨਮਾਂ ਦੇ ਕਰਮਾਂ ਕਰਕੇ ਮੈਨੂੰ ਇਹ ਬਖਸ਼ਿਸ਼ ਮਿਲੀ ਹੈ। ਭਾਈ ਹੰਦਾਲ ਕਹਿਣ ਲੱਗਿਆ, ਮੈਨੂੰ ਇਹ ਬਖਸ਼ਿਸ਼ ਗੁਰੂ ਕਰਕੇ ਨਹੀਂ ਮਿਲੀ, ਮੈਨੂੰ ਇਹ ਬਖਸ਼ਿਸ਼ ਆਪਣੇ ਪੂਰਬਲੇ ਕਰਮਾਂ ਕਰਕੇ ਮਿਲੀ ਹੈ। ਕਿਸੇ ਨੇ ਹਿੰਦਾਲ ਨੂੰ ਕਿਹਾ, ਤੂੰ ਭੁੱਲ ਨਾ, ਇਹ ਤੈਨੂੰ ਸਭ ਕੁਝ ਗੁਰੂ ਸਾਹਿਬ ਜੀ ਨੇ ਦਿੱਤਾ ਹੈ। ਤਾਂ ਭਾਈ ਹੰਦਾਲ ਕਹਿਣ ਲੱਗਾ, ਮੈਨੂੰ ਗੁਰੂ ਨੇ ਕੀ ਦਿੱਤਾ ਹੈ? ਇਹ ਸਭ ਮੇਰੇ ਕਰਮਾਂ ਕਰਕੇ ਹੈ, ਮੇਰੇ ਪੂਰਬਲੇ ਕਰਮਾਂ ਦੇ ਜਪ ਤਪ ਅੱਗੇ ਆਏ ਨੇ, ਇਹ ਸਭ ਕੁਝ ਮੈਨੂੰ ਉਹਨਾਂ ਕਰਕੇ ਮਿਲ ਰਿਹਾ ਹੈ। ਸੰਗਤ ਜੀ, ਜਦੋਂ ਰੱਬ ਬੰਦੇ ਨੂੰ ਮਾਰਦਾ ਹੈ, ਸਭ ਤੋਂ ਪਹਿਲਾਂ ਉਹਦੀ ਮੱਤ ਨੂੰ ਮਾਰਦਾ ਹੈ।
ਧੰਨ ਸ਼੍ਰੀ ਗੁਰੂ ਅਮਰਦਾਸ ਜੀ ਤੋਂ ਬਾਅਦ ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਗੱਦੀ ਤੇ ਬੈਠੇ ਤੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਜਦੋਂ ਅੰਮ੍ਰਿਤਸਰ ਵਿਖੇ ਸਰੋਵਰ ਤਿਆਰ ਕਰਵਾਇਆ ਤਾਂ ਕਿਸੇ ਨੇ ਹਿੰਦਾਲ ਨੂੰ ਦੱਸਿਆ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਿਖੇ ਸਰੋਵਰ ਤਿਆਰ ਕਰਵਾਇਆ ਤੇ ਉਹਨਾਂ ਨੇ ਕਿਹਾ ਜਿਹੜਾ ਇੱਥੇ ਇਸ਼ਨਾਨ ਕਰੇਗਾ ਉਹਦੇ ਜਨਮਾਂ ਜਨਮਾਂ ਦੀ ਮੈਲ ਉਤਰ ਜਾਏਗੀ। ਤਾਂ ਹਿੰਦਾਲ ਨੇ ਕਿਹਾ ਕਿ ਲੋਕਾਂ ਨੂੰ ਜਾ ਕੇ ਕਹਿ ਦਿਓ ਕਿ ਜਿਹੜਾ ਬਾਹਰ ਛੱਪੜ ਹੈ, ਜੋ ਵੀ ਉਸ ਵਿੱਚ ਇਸ਼ਨਾਨ ਕਰੇਗਾ ਉਹਦੇ ਜਨਮਾਂ ਜਨਮਾਂ ਦੀ ਮੈਲ ਕੱਟੀ ਜਾਏਗੀ। ਤੁਸੀਂ ਇਹ ਸਮਝੋ ਕਿ ਗੰਗਾ ਇਹਦੇ ਵਿੱਚ ਹੀ ਆ ਕੇ ਗਿਰਦੀ ਹੈ। ਉਸਨੇ ਉਸ ਛੱਪੜ ਦਾ ਨਾਮ ਰੱਖਿਆ ਗੰਗਾ ਸਾਗਰ। ਹਿੰਦਾਲ ਹੁਣ ਗੁਰੂ ਸਾਹਿਬ ਦੇ ਘਰ ਨਾਲ ਸ਼ਿਰਕਾ ਰੱਖਣ ਲੱਗ ਪਿਆ। ਉਹ ਗੁਰੂ ਘਰ ਦੇ ਨਾਲ ਬਰਾਬਰਤਾ ਕਰਨ ਲੱਗਾ। ਉਹ ਸੋਚਣ ਲੱਗਾ, ਜੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤ ਸਰੋਵਰ ਬਣਾਇਆ ਹੈ, ਤਾਂ ਮੈਂ ਵੀ ਇੱਥੇ ਛੱਪੜ ਬਣਾ ਕੇ ਲੋਕਾਂ ਤੋਂ ਇਸ਼ਨਾਨ ਕਰਾਇਆ ਕਰਾਂਗਾ। ਹਿੰਦਾਲ ਦੇ ਇੰਨੇ ਮਾੜੇ ਹਾਲ ਹੋ ਗਏ, ਉਹ ਕਹਿਣ ਲੱਗਾ, ਮੈਂ ਗੁਰੂ ਦਾ ਸਿੱਖ ਨਹੀਂ। ਤਾਂ ਕੋਈ ਉਹਨੂੰ ਪੁੱਛਣ ਲੱਗਾ, ਤੂੰ ਕੌਣ ਹੈ? ਤਾਂ ਉਹ ਕਹਿਣ ਲੱਗਾ, ਮੈਂ ਨਿਰੰਜਣ ਹਾਂ। ਨਿਰੰਜਨ ਤੋਂ ਭਾਵ ਹੈ ਮੈਲ ਤੋਂ ਰਹਿਤ। ਉਹ ਕਹਿਣ ਲੱਗਾ, ਮੈਂ ਅੰਦਰੋਂ ਤੇ ਬਾਹਰੋਂ ਸ਼ੁੱਧ ਹਾਂ। ਤੇ ਸ਼ੁੱਧ ਕੌਣ ਹੈ? ਪਰਮਾਤਮਾ। ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਕਾਲ ਪੁਰਖ ਨੂੰ ਨਿਰੰਜਨ ਆਖਿਆ ਸੀ, ਕਿਉਂਕਿ ਪਰਮਾਤਮਾ ਮੈਲ ਤੋਂ ਰਹਿਤ ਹੈ। ਹਿੰਦਾਲ ਨੇ ਆਪਣਾ ਨਾਮ ਨਿਰੰਜਨ ਰੱਖ ਲਿਆ। ਉਹ ਕਹਿਣ ਲੱਗਾ, ਮੈਂ ਰੱਬ ਹਾਂ, ਮੈਂ ਮੈਲ ਤੋਂ ਰਹਿਤ ਹਾਂ, ਮੈਨੂੰ ਕੋਈ ਵੀ ਪਾਪ ਜਾਂ ਪੁੰਨ ਨਹੀਂ ਲੱਗਦਾ, ਆ ਕੇ ਮੈਨੂੰ ਮੱਥਾ ਟੇਕਿਆ ਕਰੋ। ਉਹਦੀ ਮੱਤ ਇੰਨੀ ਮਾਰੀ ਗਈ, ਉਹ ਕਹਿਣ ਲੱਗਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਜਨਕ ਦੇ ਅਵਤਾਰ ਸਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਕਹਿੰਦੀ ਹੈ, ਅਕਾਲ ਪੁਰਖ ਪਰਮੇਸ਼ਵਰ ਖੁਦ ਇਸ ਧਰਤੀ ਤੇ ਆ ਕੇ ਅਵਤਾਰ ਧਾਰ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਆਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਪਰਮੇਸ਼ਵਰ ਹਨ ਤੇ ਅਕਾਲ ਪੁਰਖ ਪਰਮੇਸ਼ਵਰ ਹੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹਨ। ਦੋਨਾਂ ਵਿੱਚ ਕੋਈ ਭੇਦ ਨਹੀਂ, ਦੋਨੋਂ ਇੱਕ ਹੀ ਹਨ, ਦੋਨਾਂ ਵਿੱਚ ਕੋਈ ਅੰਤਰ ਨਹੀਂ। ਹਿੰਦਾਲ ਕਹਿਣ ਲੱਗਾ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਜਨਕ ਦੇ ਅਵਤਾਰ ਹਨ। ਇਹਨਾਂ ਨੇ ਇਹ ਸਿਰਫ ਕਿਹਾ ਨਹੀਂ, ਇਹਨਾਂ ਨੇ ਧਾਰਮਿਕ ਗ੍ਰੰਥਾਂ ਵਿੱਚ ਇਹ ਲਿਖਿਆ ਵੀ ਤੇ ਸਾਡੇ ਧਾਰਮਿਕ ਇਤਿਹਾਸ ਨੂੰ ਵਿਗਾੜਿਆ। ਇਹਨਾਂ ਨੇ ਲਿਖ ਦਿੱਤਾ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਜਨਕ ਦੇ ਅਵਤਾਰ ਸਨ। ਬਾਅਦ ਵਿੱਚ ਖਾਲਸਾ ਪੰਥ ਨੇ ਇਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ। ਇਹ ਲੋਕਾਂ ਵਿੱਚ ਪ੍ਰਚਾਰ ਕਰਨ ਲੱਗ ਪਿਆ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮੇਰੇ ਤੋਂ ਛੋਟੇ ਸਨ ਤੇ ਮੈਂ ਉਹਨਾਂ ਤੋਂ ਵੱਡਾ। ਉਹ ਕਹਿਣ ਲੱਗਾ, ਮੈਂ ਰਾਜੇ ਜਨਕ ਦਾ ਜਵਾਈ ਹਾਂ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਨਕ ਰਾਜੇ ਦੇ ਅਵਤਾਰ ਸਨ। ਉਹ ਕਹਿਣ ਲੱਗਾ, ਮੈਂ ਧੰਨ ਗੁਰੂ ਨਾਨਕ ਦੇਵ ਜੀ ਤੋਂ ਵੱਡਾ। ਇਹਦਾ ਭਾਵ ਇਹ ਹੈ, ਉਹ ਕਹਿਣ ਲੱਗਾ, ਮੈਂ ਆਪ ਵਿੱਚ ਹੀ ਰੱਬ ਹਾਂ, ਮੈਂ ਹੀ ਵੱਡਾ, ਮੈਂ ਹੀ ਗੁਰੂ ਹਾਂ। ਗੁਰੂ ਮੈਨੂੰ ਕੀ ਦੇ ਸਕਦਾ ਹੈ? ਮੈਂ ਸਾਰਿਆਂ ਨੂੰ ਦੇਣ ਵਾਲਾ। ਕਿਸੇ ਨੇ ਉਸ ਨੂੰ ਕਿਹਾ ਕਿ ਤੂੰ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਕੋਲ ਕੀ ਲੈਣ ਗਿਆ ਸੀ?
ਤਾਂ ਹਿੰਦਾਲ ਕਹਿਣ ਲੱਗਾ, ਮੈਂ ਤਾਂ ਉੱਥੇ ਵੈਸੇ ਹੀ ਗਿਆ ਸੀ, ਸਾਰੀਆਂ ਤਾਕਤਾਂ ਤਾਂ ਮੇਰੇ ਕੋਲ ਨੇ। ਸੰਗਤ ਜੀ, ਇਹ ਇਤਿਹਾਸ ਗਵਾਹੀ ਦਿੰਦਾ ਹੈ, ਜਿਸ ਨੇ ਵੀ ਗੁਰੂ ਘਰ ਨਾਲ ਈਰਖਾ ਕੀਤੀ, ਜੋ ਵੀ ਗੁਰੂ ਸਾਹਿਬ ਦੇ ਉਲਟ ਗਿਆ, ਉਸ ਦਾ ਕੁਝ ਵੀ ਨਹੀਂ ਰਿਹਾ। ਇਸ ਲਈ ਸੰਗਤ ਜੀ, ਗੁਰੂ ਘਰ ਵਿੱਚ ਕਦੇ ਵੀ ਹੰਕਾਰ ਨਾ ਲੈ ਕੇ ਆਓ। ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।